ਸੋਰਠ ਮਹੱਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ। ਪਿਆਰੀ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹੋ। ਅੰਮ੍ਰਿਤ ਵੇਲੇ ਦਾ ਲਾਹਾ ਖੱਟਦੇ ਹੋਏ ਉਦਮ ਕਰਕੇ ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਹਜ਼ੂਰ ਸੱਚੇ ਪਾਤਸ਼ਾਹ ਜੀਆਂ ਦੇ ਸਜੇ ਹੋਏ ਪਾਵਨ ਦਰਬਾਰ ਪਹੁੰਚ ਕੇ ਹਾਜ਼ਰੀਆਂ ਭਰਦੇ ਹੋਏ ਆਪਣੇ ਜੀਵਨ ਦੀਆਂ ਘੜੀਆਂ, ਜ਼ਿੰਦਗੀ ਦੇ ਪਲ ਸਵਾਸ ਸਫਲੇ ਬਣਾਉਂਦੇ ਹੋ। ਵੱਡੇ ਭਾਗ ਨੇ। ਸਤਿਗੁਰਾਂ ਨੇ ਕਿਰਪਾਲਤਾ ਕੀਤੀ, ਅੰਮ੍ਰਿਤ ਵੇਲੇ ਤੋਂ ਤਖਤਾਂ ਤੇ ਸੁਸ਼ੋਭਿਤ ਹੋ ਕੇ ਦੀਦਾਰ ਬਖਸ਼ਦਿਆਂ ਪ੍ਰਕਾਸ਼ਵਾਨ ਹੁੰਦੇ ਹੋਇਆਂ ਅੱਜ ਦੇ ਜੋ ਮੁੱਖ ਵਾਕ ਬਖਸ਼ੇ ਹਨ, ਪਾਵਨ ਅੰਗ ਛੇ ਸੌ ਸਤਾਰਾਂ ਤੇ ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਉਚਾਰਨ ਕੀਤੇ ਹੋਏ ਬਚਨ ਹਨ। ਅੱਜ ਦੇ ਬਚਨਾਂ 'ਚ ਸਤਿਗੁਰੂ ਪਾਤਸ਼ਾਹ ਨੇ ਜੋ ਬਖਸ਼ਿਸ਼ ਕੀਤੀ ਹੈ, ਵਾਹਿਗੁਰੂ ਪਰਮਾਤਮਾ ਦੇ ਨਾਮ ਸਿਮਰਨ ਦੀ ਸ਼ਕਤੀ ਵਰਤਾਈ ਹੈ। ਦੱਸਿਆ ਕਿ ਨਾਮ ਜਪਣ ਦੇ ਨਾਲ ਸਾਡੇ ਜੀਵਨ ਦੇ ਵਿੱਚ ਕੀ ਤਬਦੀਲੀ ਆਉਂਦੀ ਹੈ। ਦੂਸਰਾ, ਸਤ ਸੰਗਤ ਕਰਨ ਦੇ ਨਾਲ ਸਾਨੂੰ ਕੀ ਪ੍ਰਾਪਤ ਹੁੰਦਾ ਹੈ। ਪਾਤਸ਼ਾਹ ਕਿਰਪਾਲਤਾ ਕਰਦੇ ਹਨ, ਆਓ ਕੁਝ ਕੁ ਮਿੰਟ ਆਪੋ ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਰਸਨਾ ਪਵਿੱਤਰ ਕਰੀਏ, ਉਚਾਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ।
ਅਬਿਨਾਸੀ ਜੀਅਨ ਕੋ ਦਾਤਾ। ਅਬਿਨਾਸੀ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ। ਸ੍ਰੀ ਸਤਿਗੁਰੂ ਪਾਤਸ਼ਾਹ ਜੀ ਨਾ ਨਾਸ ਹੋਣ ਵਾਲਾ, ਸਦੀਵ ਕਾਲ ਰਹਿਣ ਵਾਲਾ, ਸ੍ਰਿਸ਼ਟੀ ਦੀ ਰਚਨਾ ਕਰਨ ਵਾਲਾ, ਪਾਲਣਾ ਕਰਨ ਵਾਲਾ, ਲੈਅ ਕਰਨ ਵਾਲਾ ਜੋ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ, ਇੱਕੋ ਇੱਕ ਵਾਹਿਗੁਰੂ ਹੈ ਜਿਹੜਾ ਸਦੀਵ ਕਾਲ ਹੈ। ਬਾਕੀ ਜਿੰਨੇ ਵੀ ਅਸੀਂ ਸੰਸਾਰ ਦੇ ਉੱਤੇ ਬ੍ਰਹਿਮੰਡ ਨੇ, ਖੰਡ ਨੇ, ਭਾਵੇਂ ਸੂਰਜ ਚੰਦਰਮਾ ਹਨ, ਧਰਤੀ ਹੈ, ਸਾਡੇ ਜੀਵਾਂ ਦੀ ਤਾਂ ਗਤੀ ਹੀ ਕੀ ਹੈ, ਜਾਂ ਬ੍ਰਹਮਪੁਰੀਆਂ ਨੇ, ਸ਼ਿਵਪੁਰੀਆਂ ਨੇ, ਇਹ ਵੀ ਸਾਰਾ ਕੁਝ ਸਮੇਂ ਦੇ ਮੁਤਾਬਕ ਵਕਤ ਆਉਣ ਤੇ ਸਾਰਾ ਕੁਝ ਨਾਸ ਹੋ ਜਾਂਦਾ ਹੈ। ਪਰ ਉਹੀ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੈ ਜੋ ਨਾਸ ਤੋਂ ਰਹਿਤ, ਭਾਵ ਕਿ ਸਤ ਚਿੱਤ ਆਨੰਦ, ਸਦੀਵ ਕਾਲ ਹੀ ਸਦੀਵ ਕਾਲ ਸਦਾ ਹੀ ਸਤ ਸੱਚਾ ਹੈ, ਚੇਤਨ ਸਰੂਪ ਹੈ, ਆਨੰਦ ਦਾ ਮਾਲਕ ਹੈ। ਐਸਾ ਜੋ ਅਕਾਲ ਪੁਰਖ ਵਾਹਿਗੁਰੂ ਹੈ, ਜੀਅਨ ਕੋ ਦਾਤਾ, ਉਹੀ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਪਰਮਾਤਮਾ ਦੀ ਹੀ ਦਾਤਾਂ ਦਿੱਤੀਆਂ ਸਾਡੇ ਸਾਰੇ ਸੰਸਾਰ ਦੇ ਵਿੱਚ ਸਾਰੇ ਜੀਵਾਂ ਕੋਲ ਨੇ। ਉਹਦੀਆਂ ਬਹੁਤ ਵੱਡੀਆਂ ਵੱਡੀਆਂ ਦਾਤਾਂ ਨੇ, ਛੋਟੀਆਂ ਵੀ ਨਹੀਂ ਹਨ। ਵਾਹਿਗੁਰੂ ਪਰਮੇਸ਼ਰ ਨੇ ਕਿੰਨੀ ਬ੍ਰਹਿਮੰਡ ਸਾਜ ਰੱਖੇ ਹਨ, ਬ੍ਰਹਿਮੰਡਾਂ ਦੇ ਵਿੱਚ ਕਿੰਨੇ ਜੀਵ ਜੰਤੂ ਹਨ। ਇਹਨਾਂ ਸਾਰੇ ਸਾਨੂੰ ਜੀਵਾਂ ਨੂੰ ਪਰਮਾਤਮਾ ਵੱਲੋਂ, ਜਿਵੇਂ ਆਪਾਂ ਮਿਰਤ ਲੋਕ, ਮਾਤ ਲੋਕ ਇਹਨੂੰ ਕਹਿੰਦੇ ਨੇ ਜਿੱਥੇ ਆਪਾਂ ਰਹਿੰਦੇ ਹਾਂ, ਕਿਉਂਕਿ ਇੱਥੇ ਮਿਰਤ ਲੋਕ ਤਾਂ ਹੀ ਹੈ ਕਿ ਇੱਥੇ ਜਦੋਂ ਪੈਦਾਇਸ਼ ਹੋ ਜਾਂਦੀ ਹੈ, ਇੱਕ ਦਿਨ ਮੌਤ ਵੀ ਜ਼ਰੂਰ ਹੋਣੀ ਹੈ। ਪਰ ਵਾਹਿਗੁਰੂ ਵੱਲੋਂ ਜਿਹੜਾ ਸਾਡਾ ਜੀਵਨ ਚੱਲ ਰਿਹਾ ਹੈ, ਦਿਨ ਰਾਤ ਬਣਾਉਣ ਵਾਸਤੇ ਸੂਰਜ ਦਿੱਤਾ ਹੋਇਆ, ਹਰਿਆਵਲਤਾ ਬਨਸਪਤੀ ਵਾਸਤੇ ਚੰਦਰਮਾ ਦੀ ਡਿਊਟੀ ਲੱਗੀ ਹੋਈ ਹੈ, ਸਾਨੂੰ ਸਾਰਿਆਂ ਨੂੰ ਜਿਉਂਦੇ ਰੱਖਣ ਵਾਸਤੇ ਪਵਨ ਹਵਾ ਚੱਲ ਰਹੀ ਹੈ, ਪੀਣ ਵਾਸਤੇ ਪਾਣੀ ਮਿਲ ਰਿਹਾ ਹੈ, ਰਹਿਣ ਵਾਸਤੇ ਧਰਤੀ ਹੈ। ਫਿਰ ਇਹ ਸਾਰੀ ਸ੍ਰਿਸ਼ਟੀ ਦੀ ਰਚਨਾ ਵਾਹਿਗੁਰੂ ਨੇ ਕੀਤੀ ਹੋਈ ਹੈ, ਦਾਤਾ ਹੈ। ਇਹ ਸਾਨੂੰ ਸਾਰੀਆਂ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਨੇ, ਜਿੰਨੀਆਂ ਵੀ ਮਨੁੱਖ ਦੇ ਕੋਲ ਹਨ।
ਕਈ ਵਾਰੀ ਹੁੰਦਾ ਮਨ 'ਚ ਇਸ ਗੱਲ ਦਾ ਖਿਆਲ ਹੁੰਦਾ ਕਿ ਨਹੀਂ, ਉਹਦੀਆਂ ਨਹੀਂ, ਅਸੀਂ ਆਪ ਪੈਦਾ ਕੀਤੀਆਂ ਨੇ। ਪਰ ਕਈ ਵਾਰੀ ਇਹ ਵੀ ਹੁੰਦਾ ਸਾਰੀਆਂ ਦਾਤਾਂ ਕੋਲੋਂ ਚਲੀਆਂ ਜਾਂਦੀਆਂ ਨੇ, ਕੰਗਾਲ ਹੋ ਜਾਂਦਾ, ਪੱਲੇ ਕੱਖ ਵੀ ਨਹੀਂ ਰਹਿੰਦਾ। ਉਹਦੀ ਦਾਤ ਹੋਣ ਕਰਕੇ ਹੀ ਸਾਡੇ ਜੀਵਨ ਚੱਲਦਾ ਹੈ। ਦਾਤਾਂ ਦਿੱਤੀਆਂ ਉਸੇ ਤਰ੍ਹਾਂ ਰਹਿ ਜਾਂਦੀਆਂ ਨੇ, ਪ੍ਰਾਣੀ ਸਾਰਾ ਕੁਝ ਛੱਡ ਕੇ ਚਲਿਆ ਜਾਂਦਾ, ਮਰ ਜਾਂਦਾ, ਮੌਤ ਹੋ ਜਾਂਦੀ ਹੈ। ਉਦੋਂ ਕਿੱਥੇ ਚਲੇ ਜਾਂਦੀ ਹੈ ਸਾਡੀ ਸ਼ਕਤੀ? ਇਸ ਕਰਕੇ ਸਾਰੀ ਦਾਤ ਉਸੇ ਦੀ ਵਰਤਦੀ ਹੈ। ਉਸੇ ਦੀ ਦਾਤ ਵਰਤਣ ਹੋਣ ਕਰਕੇ, ਉਹਦੀ ਰਚਨਾ ਹੋਣ ਕਰਕੇ ਹੀ ਸਿਮਰਤ ਸਭ ਮਲ ਖੋਈ। ਜਿਹੜੇ ਉਹਦਾ ਸਿਮਰਨ ਕਰਦੇ ਨੇ, ਪ੍ਰਭੂ ਭਗਤੀ ਕਰਦੇ ਨੇ, ਉਹ ਨਾਮ ਜਪ ਕੇ ਜਿਹੜੀ ਮਨ ਨੂੰ ਮੈਲ ਲੱਗੀ ਹੋਈ ਹੈ ਕਿ ਉਹ ਦੋਏ ਤਰ੍ਹਾਂ ਦੇ ਅਸੀਂ ਸੰਸਾਰ ਦੇ ਵਿੱਚ ਲੋਕ ਹਾਂ, ਇੱਕ ਮਾੜੇ ਹਾਂ, ਇੱਕ ਚੰਗੇ ਹਾਂ। ਚੰਗੇ ਚੰਗਿਆਈ ਕਮਾਉਂਦੇ ਨੇ, ਚੰਗਿਆਈ ਦਾ ਫਲ ਸੁੱਖ ਮਿਲ ਜਾਂਦਾ ਹੈ। ਮੰਦੇ ਲੋਕ ਹਨ ਜਿਹੜੇ ਉਹ ਮੰਦੇ ਕਰਮ ਕਰਦੇ ਨੇ, ਉਹਨਾਂ ਦਾ ਫਲ ਦੁੱਖ ਮਿਲਦਾ। ਮੰਦੇ ਕਰਮ ਕਰਨ ਦੇ ਨਾਲ ਸਾਡੇ ਮਨ ਦੇ ਉੱਤੇ ਮੈਲ ਪੈ ਜਾਂਦੀ ਹੈ। ਜਿਵੇਂ ਇੱਕ ਸੀਸਾ ਹੈ, ਆਪਣੇ ਸਭ ਦੇ ਘਰੇ ਲੱਗੇ ਹੋਏ ਨੇ। ਜੇ ਦੋ ਚਾਰ ਦਿਨ ਉਹ ਸੀਸੇ ਨੂੰ ਆਪਾਂ ਸਾਫ਼ ਨਾ ਕਰੀਏ, ਹੌਲੀ ਹੌਲੀ ਉਹ 'ਤੇ ਘੱਟਾ, ਮਿੱਟੀ, ਧੂੜ, ਛਿੱਟੇ ਪਾਣੀ ਦੇ ਪੈ ਕੇ ਜੰਮ ਜਾਂਦੇ ਨੇ। ਫਿਰ ਉਹਨੂੰ ਸਾਫ਼ ਕਰਨਾ ਪੈਂਦਾ ਹੈ। ਸਾਡਾ ਮਨ ਰੂਪ ਸੀਸਾ ਜਿਹੜਾ, ਇਹਦੇ 'ਤੇ ਵੀ ਆਪਣੇ ਕੀਤੇ ਹੋਏ ਕਰਮਾਂ ਦੀ ਮੈਲ ਪੈਂਦੀ ਰਹਿੰਦੀ ਹੈ। ਮੈਲ ਪੈਣ ਦੇ ਨਾਲ ਇਹ ਗੰਧਲਾ ਹੋ ਜਾਂਦਾ ਹੈ। ਇਹਦੇ ਵਿੱਚ ਸਾਨੂੰ ਆਪਣਾ ਆਪਾ, ਆਪਣਾ ਸਰੂਪ ਨਹੀਂ ਦਿਸਦਾ ਹੈ। ਹੁਣ ਕੋਈ ਵੀ ਅਸੀਂ ਆਮ ਦੁਨਿਆਵੀ ਜਿੰਨੇ ਵੀ ਲੋਕ ਹਾਂ, ਅਸੀਂ ਆਪਣੇ ਮਨ ਦੇ ਅੰਦਰ ਆਪਣਾ ਚਿਹਰਾ ਨਹੀਂ ਦੇਖ ਸਕਦੇ, ਆਪਣੀ ਆਤਮਾ ਨਹੀਂ ਦੇਖ ਸਕਦੇ ਹਾਂ। ਕਿਉਂ ਨਹੀਂ ਦੇਖ ਸਕਦੇ? ਕਿਉਂਕਿ ਮਨ ਦੀ ਮੈਲ ਕੀਤੇ ਹੋਏ ਕਰਮਾਂ ਦੀ ਬਹੁਤ ਜ਼ਿਆਦਾ ਗਾੜ੍ਹੀ ਹੋ ਚੁੱਕੀ ਹੈ। ਇਸ ਕਰਕੇ ਮਨ ਦੇ ਅੰਦਰ ਅਸੀਂ ਝਾਤੀ ਨਹੀਂ ਮਾਰ ਸਕਦੇ, ਨਾ ਹੀ ਮਨ ਰੂਪੀ ਸੀਸਾ ਸਾਨੂੰ ਪਤਾ ਲੱਗਦਾ, ਸਾਫ਼ ਨਹੀਂ ਹੈ। ਜਿਹੜੇ ਪ੍ਰਭੂ ਭਗਤੀ ਕਰਦੇ ਨੇ, ਦਿਨ ਰਾਤ ਸਿਮਰਨ ਕਰਦੇ ਨੇ, ਉਹਨਾਂ ਦਾ ਇਹ ਸੀਸਾ ਨਾਮ ਦੇ ਨਾਲ ਸਾਫ਼ ਹੋ ਜਾਂਦਾ ਹੈ। ਉੱਤੋਂ ਮੈਲ ਉਤਰ ਜਾਂਦੀ ਹੈ, ਮਲ ਖੋਈ। ਜਦੋਂ ਮਲ ਖੋਈ ਜਾਂਦੀ ਹੈ, ਮਨ ਰੂਪੀ ਸੀਸੇ ਦੇ ਅੰਦਰ ਆਤਮਾ ਦਾ ਅਕਸ਼ ਪੈਣਾ ਸ਼ੁਰੂ ਹੋ ਜਾਂਦਾ ਹੈ, ਫਿਰ ਆਪਣੇ ਆਪੇ ਦੀ ਪਹਿਚਾਣ ਹੋ ਜਾਂਦੀ ਹੈ। ਬਾਹਰੋਂ ਸਰੀਰ ਤਾਂ ਆਪਾਂ ਦੇਖ ਲੈਂਦੇ ਹਾਂ ਸੀਸੇ ਦੇ ਮੂਹਰੇ ਖੜ੍ਹ ਕੇ, ਜਿਹੜੀ ਆਤਮਾ ਇਸ ਸਰੀਰ ਦੇ ਵਿੱਚ ਰਹਿ ਰਹੀ ਹੈ ਉਹਨੂੰ ਤਾਂ ਨਹੀਂ ਦੇਖ ਸਕਦੇ।
ਉਹ ਨਹੀਂ ਦਿਖਦੀ ਹੈ। ਜੇ ਕੋਈ ਕਹੇ ਆਤਮਾ ਕਿਵੇਂ ਹੈ, ਮੇਰਾ ਤਾਂ ਸਰੀਰ ਹੈ ਸਾਰਾ ਕੁਛ। ਨਹੀਂ, ਆਤਮਾ ਸਰੀਰ ਨਾਲੋਂ ਵੱਖਰੀ ਹੈ। ਇਸ ਕਰਕੇ ਆਤਮਾ ਮਨ ਦਾ ਵਿਸ਼ਾ ਹੈ, ਮਨ ਦੇ ਸਰੂਪ ਸੀਸੇ ਨੂੰ ਦੇਖਦੀ ਹੈ। ਸਰੀਰ ਸਥੂਲ ਹੈ, ਸਥੂਲ ਸਰੀਰ ਬਾਹਰ ਦੁਨੀਆ ਦੇ ਵਿੱਚ ਬਣਾਇਆ ਹੋਏ ਸੀਸੇ ਦੇ ਵਿੱਚ ਆਪਣਾ ਚਿਹਰਾ ਦੇਖ ਲੈਂਦਾ ਹੈ। ਹੁਣ ਆਪਾਂ ਰਾਤ ਨੂੰ ਜਦੋਂ ਸੌਂ ਜਾਂਦੇ ਹਾਂ, ਉਦੋਂ ਕੌਣ ਹੈ ਜਿਹੜਾ ਫੇਰ ਸੰਸਾਰ ਰਚ ਲੈਂਦਾ, ਖਾਂਦਾ ਪੀਂਦਾ, ਭੱਜਦਾ ਨੱਠਦਾ, ਰੋਂਦਾ, ਕਿਸੇ ਨਾਲ ਲੜਾਈ ਕਰਦਾ, ਹੱਸਦਾ, ਕਿੰਨੇ ਕੰਮ ਕਰਦੇ ਹਾਂ ਅਸੀਂ ਸੁਪਨੇ 'ਚ ਸੁੱਤੇ ਪਏ। ਉਦੋਂ ਸਰੀਰ ਤਾਂ ਕੁਛ ਨਹੀਂ ਕਰ ਰਿਹਾ ਨਾ, ਉਦੋਂ ਹੀ ਸਾਡਾ ਮਨ ਇਹ ਸਾਰੇ ਸੰਸਾਰ ਦੀ ਰਚਨਾ ਕਰ ਲੈਂਦਾ ਹੈ। ਫਿਰ ਇਹ ਆਤਮਾ ਹੈ। ਪਰ ਉਦੋਂ ਸਾਨੂੰ ਗਿਆਨ ਵੀ ਨਹੀਂ ਹੁੰਦਾ ਕਿ ਅਸੀਂ ਸੁੱਤੇ ਪਏ ਹਾਂ, ਇਹੀ ਇੱਕ ਭੁਲੇਖਾ ਹੈ। ਪਰ ਜਿਨ੍ਹਾਂ ਦਾ ਮਨ ਰੂਪੀ ਸੀਸਾ ਸਾਫ਼ ਸ਼ੁੱਧ ਹੋ ਜਾਂਦਾ ਹੈ, ਉਹਨਾਂ ਨੂੰ ਫਿਰ ਸੁਪਨੇ ਦਾ ਵੀ ਪਤਾ ਹੁੰਦਾ ਸਾਧ ਸੰਗਤ ਜੀ। ਵੈਸੇ ਤਾਂ ਉਹ ਜਾਗਦੇ ਵੀ ਸੁੱਤੇ ਨੇ, ਸੁੱਤੇ ਵੀ ਜਾਗਦੇ ਨੇ, ਪਰ ਉਹਨਾਂ ਦਾ ਮਨ ਰੂਪ ਸੀਸਾ ਇੰਨਾ ਸ਼ੁੱਧ ਹੋ ਜਾਂਦਾ, ਉਹਨਾਂ ਨੂੰ ਹਰ ਸਮੇਂ, ਹਰ ਪਲ, ਹਰ ਛਿਨ ਛਿਨ ਪਤਾ ਹੁੰਦਾ, ਕਿਉਂਕਿ ਨਾਮ ਦੇ ਵਿੱਚ ਜੁੜੇ ਹੋਏ ਨੇ, ਉਹ ਸਦਾ ਹੀ ਜਾਗਦੇ ਨੇ। ਪਿੰਨੀ ਰੈਨੜੀਏ ਚਮਕਨ ਤਾਰੇ, ਜਾਗੈ ਸੰਤ ਜਨਾ ਮੇਰੇ ਰਾਮ ਪਿਆਰੇ। ਰਾਮ ਪਿਆਰੇ ਸਦਾ ਜਾਗੈ। ਆਪਾਂ ਸੌਂ ਜਾਂਦੇ ਹਾਂ ਨਾ, ਪਰ ਉਹ ਨਹੀਂ ਸੌਂਦੇ ਹਨ, ਉਹ ਸਦਾ ਹੀ ਜਾਗਦੇ ਨੇ। ਕਿਉਂ ਜਾਗਦੇ? ਨਾਮ ਸਿਮਰੈ ਅਨਦਿਨੁ। ਉਹ ਇੱਕ ਵੀ ਸਵਾਸ ਨੂੰ ਖਾਲੀ ਨਹੀਂ ਜਾਣ ਦਿੰਦੇ, ਨਾਮ ਸਿਮਰਨ ਕਰਦੇ ਹਨ। ਇਸ ਕਰਕੇ ਉਹਨਾਂ ਦੇ ਮਨ ਰੂਪ ਸੀਸੇ ਤੋਂ ਮੈਲ ਖੋਈ ਜਾਂਦੀ ਹੈ। ਜਦੋਂ ਮੈਲ ਉਤਰ ਜਾਂਦੀ ਹੈ, ਮਨ ਰੂਪ ਸੀਸਾ ਸਾਫ਼ ਹੋ ਜਾਂਦਾ ਹੈ, ਸ਼ੁੱਧ ਹੋ ਜਾਂਦਾ ਹੈ। ਹੁੰਦਾ ਇਹ ਨਾਮ ਨਾਲ ਹੈ। ਜਦੋਂ ਮਨ ਸ਼ੁੱਧ ਹੋ ਗਿਆ, ਪਵਿੱਤਰ ਹੋ ਗਿਆ, ਫਿਰ ਮਹਾਰਾਜ ਕਹਿੰਦੇ ਨੇ ਗੁਣ ਨਿਧਾਨ ਭਗਤਨ ਕੋ ਵਰਤਨ। ਉਹਨਾਂ ਭਗਤੀ ਕਰਨ ਵਾਲਿਆਂ ਭਗਤਾਂ ਨੂੰ ਜਿਨ੍ਹਾਂ ਦਾ ਮਨ ਰੂਪ ਸੀਸਾ ਪਵਿੱਤਰ ਹੋਇਆ ਵੈ, ਪਰਮਾਤਮਾ ਪਰਮੇਸ਼ਰ ਉਹਨਾਂ ਨੂੰ ਫਿਰ ਖਜ਼ਾਨਾ ਹੀ ਬਖਸ਼ ਦਿੰਦਾ ਹੈ। ਉਹਨਾਂ ਕੋਲ ਗੁਣਾਂ ਦਾ ਖਜ਼ਾਨਾ ਹੁੰਦਾ ਹੈ, ਗੁਣਾਂ ਸਹਿਤ ਭਰਪੂਰ ਹੁੰਦੇ ਨੇ। ਕਿਹੜੇ ਗੁਣ ਹੁੰਦੇ ਨੇ ਉਹਨਾਂ 'ਚ? ਸੰਤੋਖ, ਸਤ, ਧਰਮ, ਦਇਆ, ਧੀਰਜ, ਵਿਵੇਕ, ਗਿਆਨ ਦਾ ਪ੍ਰਕਾਸ਼, ਮੈਤਰੀ, ਉਪੇਖਿਆ, ਇਹ ਸਾਰੇ ਗੁਣ ਉਹਨਾਂ 'ਚ ਆ ਜਾਂਦੇ ਹਨ।
ਜਿਵੇਂ ਸਾਡੇ ਚ ਔਗਣ ਹਨ, ਈਰਖਾ ਹੈ, ਝੂਠ ਬੋਲਦੇ ਹਾਂ, ਲਾਲਚ ਹੈ, ਕਿਸੇ ਦਾ ਬੁਰਾ ਤੱਕਦੇ ਹਾਂ, ਕਿਸੇ ਨਾਲ ਲੜਦੇ ਹਾਂ, ਕਿਸੇ ਨੂੰ ਚੰਗਾ ਨਹੀਂ ਸਮਝਦੇ, ਕਿਸੇ ਨੂੰ ਮਿੱਤਰ ਸਮਝਦੇ ਹਾਂ, ਕਿਸੇ ਨੂੰ ਬੈਰੀ ਸਮਝਦੇ ਹਾਂ। ਸਾਡੇ 'ਚ ਕਿੰਨੇ ਹੀ ਔਗਣ ਹਨ, ਕਿਸੇ 'ਤੇ ਰਹਿਮ ਨਹੀਂ ਕਰ ਸਕਦੇ। ਜਦੋਂ ਕਿਸੇ ਦਾ ਕੰਮ ਖਰਾਬ ਹੁੰਦਾ, ਆਪਣੇ ਦੁਸ਼ਮਣ ਦਾ ਖੁਸ਼ ਹੋ ਜਾਂਦੇ ਹਾਂ, ਆਪਣਾ ਵਧੀਆ ਕੰਮ ਬਣੇ ਆਪਾਂ ਖੁਸ਼ ਹੋ ਜਾਂਦੇ ਹਾਂ। ਇਹ ਜਿਹੜੇ ਔਗਣ ਹਨ, ਇਹ ਔਗਣ ਉਹਨਾਂ 'ਚੋਂ ਖਤਮ ਹੋ ਜਾਂਦੇ ਨੇ, ਉਹਨਾਂ ਵਿੱਚ ਗੁਣਾਂ ਸਹਿਤ ਭਰਪੂਰ ਹੋ ਜਾਂਦੇ ਹਨ। ਨੌ ਨਿਧੀਆਂ ਦੇ ਖਜ਼ਾਨੇ ਉਹਨਾਂ ਦੇ ਕੋਲ ਆ ਜਾਂਦੇ ਨੇ, ਨਾਮ ਦਾ ਖਜ਼ਾਨਾ ਵੱਡਾ ਉਹਨਾਂ ਕੋਲ ਹੁੰਦਾ ਹੈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਤਾਂ ਤੇ ਮੇਰੇ ਮਨ ਤੂੰ ਵੀ ਉਹ ਪਾਲਣਾ ਕਰਨ ਵਾਲਾ ਜੋ ਵਾਹਿਗੁਰੂ ਨਾਸ ਤੋਂ ਰਹਿਤ ਹੈ, ਪ੍ਰਕਿਰਤੀ ਦਾ ਮਾਲਕ ਪਰਮੇਸ਼ਰ ਹੈ, ਉਸ ਵਾਹਿਗੁਰੂ ਦਾ ਤੂੰ ਵੀ ਨਾਮ ਜਪ, ਤੂੰ ਵੀ ਕਰਿਆ ਕਰ ਵਾਹਿਗੁਰੂ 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 ਵਾਹਿਗੁਰੂ, ਇਉਂ ਜਾਪਿਆ ਕਰ। ਜਾ ਕੀ ਸ਼ਰਨ ਪਿਆ ਸੁਖ ਪਾਈਐ, ਉਸੇ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਸਾਨੂੰ ਸੁਖ ਮਿਲ ਸਕਦਾ ਹੈ। ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਸਾਰੀ ਜ਼ਿੰਦਗੀ ਸੁੱਖਾਂ ਨੂੰ ਭਾਲਦਾ ਭਾਲਦਾ ਮਰ ਜਾਂਦਾ ਹੈ, ਪਰ ਸੁੱਖ ਕਦੇ ਵੀ ਪੂਰੇ ਨਹੀਂ ਹੁੰਦੇ ਹਨ। ਕਿਉਂ ਨਹੀਂ ਪੂਰੇ ਹੁੰਦੇ? ਕਿਉਂਕਿ ਸਾਡਾ ਸੁੱਖਾਂ ਨੂੰ ਭਾਲਣ ਦਾ ਜਿਹੜਾ ਤਰੀਕਾ ਹੈ ਉਹ ਗਲਤ ਹੈ। ਅਸੀਂ ਸੁੱਖ ਭਾਲਦੇ ਹਾਂ ਸੰਸਾਰ ਦੇ ਪਦਾਰਥਾਂ ਚੋਂ, ਸੰਸਾਰ ਦੀ ਮਾਇਆ ਦੇ ਵਿੱਚੋਂ, ਸੰਸਾਰ ਦੇ ਰਸਾਂ ਕਸਾਂ ਖਾਣ ਪੀਣ ਪਹਿਨਣ ਚੋਂ, ਭੋਗਣ ਦੇ ਵਿੱਚੋਂ ਸੁੱਖ ਭਾਲਦੇ ਹਾਂ। ਇਹਨਾਂ ਵਿੱਚ ਸੁੱਖ ਨਹੀਂ ਹੈ, ਇਹ ਤਾਂ ਖਿਨ ਭੰਗਰ ਹੈ, ਨਾਸਵੰਤ ਹੈ। ਦੁਨੀਆ ਦਾ ਕੋਈ ਵੀ ਸੁੱਖ ਸਦਾ ਰਹਿਣ ਵਾਲਾ ਨਹੀਂ ਹੈ, ਸਾਰੇ ਸੁੱਖ ਮੁੱਕ ਜਾਂਦੇ ਹਨ। ਆਪਾਂ ਆਪਣੀ ਜ਼ਿੰਦਗੀ 'ਚ ਨਜ਼ਰ ਮਾਰ ਕੇ ਦੇਖ ਸਕਦੇ ਹਾਂ, ਕਿੰਨਾ ਹੀ ਆਪਾਂ ਕਮਾਈਆਂ ਕਰ ਲੈਂਦੇ ਹਾਂ, ਕਿੰਨੇ ਸੁੱਖ ਭਾਲ ਲੈਂਦੇ ਹਾਂ, ਆਖਰ ਫੇਰ ਉਹੀ ਹੱਥ ਖਾਲੀ ਦੇ ਖਾਲੀ ਰਹਿ ਜਾਂਦੇ ਹਾਂ। ਫੇਰ ਵੀ ਕਿਸੇ ਗੱਲ 'ਚ ਤਸੱਲੀ ਥੋੜ੍ਹਾ ਹੁੰਦੀ ਹੈ। ਭਾਵੇਂ ਜਿੱਡਾ ਮਰਜ਼ੀ ਕੋਠੀ ਪਾ ਲਓ, ਫੇਰ ਵੀ ਕੋਈ ਤਸੱਲੀ ਨਹੀਂ ਹੈ, ਉਹ ਵੀ ਪੁਰਾਣੀ ਹੋਣ ਲੱਗ ਜਾਂਦੀ ਹੈ, ਵਿੱਚ ਖਰਾਬ ਹੋਣ ਲੱਗ ਜਾਂਦੀ ਹੈ। ਜਿੰਨੀਆਂ ਮਰਜ਼ੀ ਮਹਿੰਗੀਆਂ ਗੱਡੀਆਂ ਖਰੀਦ ਲਓ, ਉਹਦੇ ਵਿੱਚ ਵੀ ਸ਼ਾਂਤੀ ਨਹੀਂ ਹੈ। ਜਿੰਨਾ ਮਰਜ਼ੀ ਧਨ ਦੌਲਤ ਇਕੱਠਾ ਕਰਕੇ ਭਾਵੇਂ ਬੈਂਕਾਂ ਜਿੰਨੀਆਂ ਮਰਜ਼ੀ ਭਰ ਲਓ, ਕੰਮ ਤਾਂ ਆਈਆਂ ਨਹੀਂ, ਬੈਂਕਾਂ 'ਚ ਪਿਆ, ਤਾਂ ਵੀ ਸ਼ਾਂਤੀ ਨਹੀਂ ਹੈ। ਜਿੰਨੇ ਮਰਜ਼ੀ ਮਹਿੰਗੇ ਕੱਪੜੇ ਪਾ ਲਓ, ਉਹ ਵੀ ਕਿਹੜਾ ਸ਼ਾਂਤੀ ਦਿੰਦੇ ਨੇ, ਸ਼ਾਮ ਨੂੰ ਲਾਹੁਣੇ ਪੈਂਦੇ ਨੇ, ਖਰਾਬ ਹੋ ਜਾਂਦੇ ਨੇ, ਪਸੀਨਾ ਆ ਜਾਂਦਾ, ਉੱਥੇ ਵੀ ਸ਼ਾਂਤੀ ਨਹੀਂ ਹੈ। ਸ਼ਾਂਤੀ ਕਿੱਥੇ ਹੈ? ਵਾਹਿਗੁਰੂ ਦੇ ਨਾਮ ਦੇ ਵਿੱਚ। ਐਡੀ ਵੱਡੀ ਸ਼ਾਂਤੀ ਹੈ ਵਾਹਿਗੁਰੂ ਦੇ ਨਾਮ ਦੇ ਵਿੱਚ। ਜੇ ਤੈਨੂੰ ਛੱਪੀ ਛੱਪਰੀ 'ਚ ਜਾਂ ਕੱਚੇ ਘਰ 'ਚ ਹੈ, ਉੱਥੇ ਤੈਨੂੰ ਆਨੰਦ ਹੈ।
ਤੈਨੂੰ ਭਾਵੇਂ ਹੱਥਾਂ 'ਤੇ ਹੀ ਰੱਖ ਕੇ ਦੋ ਰੋਟੀਆਂ ਅਚਾਰ ਨਾਲ ਮਿਲ ਜਾਣ, ਉਹ ਛਕ ਕੇ ਵੀ ਤੂੰ ਤ੍ਰਿਪਤ ਹੈ, ਰੱਜਿਆ ਹੋਇਆ, ਕਿਉਂਕਿ ਵਾਸ਼ਨਾ ਹੀ ਨਹੀਂ ਰਹੀ ਕਿਸੇ ਚੀਜ਼ ਦੀ। ਗਲ ਦੇ ਵਿੱਚ ਭਾਵੇਂ ਟੁੱਟਿਆ ਜਾਂ ਕੁੜਤਾ ਹੀ ਪਾਇਆ ਹੋਇਆ ਪਾਟੀਆਂ ਲੀਰਾਂ ਵਾਲਾ, ਉੱਥੇ ਵੀ ਆਨੰਦ ਹੈ, ਦੁਨੀਆ ਦੀ ਕੋਈ ਪਰਵਾਹ ਹੀ ਨਹੀਂ ਹੈ। ਸੋ ਇਸ ਕਰਕੇ ਉੱਥੇ ਆਨੰਦ ਹੈ, ਸ਼ਾਂਤੀ ਹੈ। ਸੁਖ ਨਾਹੀ ਬਹੁਤੈ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ ਪਰਮਾਈ, ਸਰਬ ਸੁਖਾਂ ਹਰ ਹਰ ਗੁਣ ਗਾਏ। ਵਾਹਿਗੁਰੂ ਦੇ ਨਾਮ ਦੇ ਵਿੱਚ ਸਾਰੇ ਸੁਖ ਨੇ। ਮਹਾਰਾਜ ਕਹਿੰਦੇ ਵਾਹਿਗੁਰੂ ਦੀ ਸ਼ਰਨ ਪਿਆ ਹੀ ਸੁੱਖਾਂ ਦੀ ਪ੍ਰਾਪਤੀ ਹੈ। ਜਦੋਂ ਵਾਹਿਗੁਰੂ ਦੀ ਸ਼ਰਨ ਪੈ ਜਾਂਦੇ ਆ, ਬਾਹੁੜ ਦੁੱਖ ਨਾ ਹੋਈ, ਐਡੀ ਕਿਰਪਾ ਹੋ ਜਾਂਦੀ ਹੈ, ਮੁੜ ਕੇ ਦੁੱਖ ਹੁੰਦੇ ਹੀ ਨਹੀਂ, ਸਾਰੇ ਦੁੱਖ ਹੀ ਮੁੱਕ ਜਾਂਦੇ ਨੇ। ਰਹਾਉ, ਅਰਥ ਭਾਵ ਵਿਸਰਾਮ ਚਿੰਨ੍ਹ। ਸਵਾਲ ਪੈਦਾ ਹੁੰਦਾ ਫਿਰ ਹੁਣ ਵਾਹਿਗੁਰੂ ਦੀ ਸ਼ਰਨ ਕਿਵੇਂ ਪਈਏ? ਵਡ ਭਾਗੀ ਸਾਧ ਸੰਗ ਪ੍ਰਾਪਤ, ਤਨ ਭੇਟਤ ਦੁਰਮਤ ਖੋਈ। ਕਹਿੰਦੇ ਸਤ ਸੰਗਤ ਦੀ ਪ੍ਰਾਪਤੀ ਹੈ ਜਿਹੜੀ ਇਹ ਵੱਡਿਆਂ ਭਾਗਾਂ ਕਰਕੇ ਹੁੰਦੀ ਹੈ। ਗੁਰੂ ਨਾਨਕ ਦੇ ਘਰ ਗੁਰੂ ਨਾਨਕ ਪਾਤਸ਼ਾਹ ਕਲਗੀਧਰ ਪਿਤਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿੱਡੀ ਕਿਰਪਾ ਕੀਤੀ ਹੈ ਸਾਡੇ ਤੇ। ਰੋਜ਼ ਹੀ ਸਤ ਸੰਗਤ ਹੋ ਰਹੀ ਹੈ, ਗੁਰੂ ਘਰਾਂ 'ਚ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ, ਨਿਤਨੇਮ ਹੁੰਦੇ ਨੇ, ਸੰਗਤ ਹੀ ਹੋ ਰਹੀ ਹੈ। ਪਰ ਇਹ ਮਿਲਦੀ ਭਾਗਾਂ ਵਾਲਿਆਂ ਨੂੰ ਹੈ, ਜਿਨ੍ਹਾਂ ਦੇ ਵੱਡੇ ਭਾਗ ਨੇ, ਜਿਨ੍ਹਾਂ ਨੂੰ ਇਹ ਮਿਲ ਜਾਂਦੀ ਹੈ, ਉਹਨਾਂ ਦੀ ਦੁਰਮਤ ਖੋਟੀ ਮੱਤ ਹੈ ਅੰਦਰੋਂ, ਉਹ ਖੋਈ ਜਾਂਦੀ ਹੈ। ਜਿਉਂ-ਜਿਉਂ ਆਪਾਂ ਸਤ ਸੰਗਤ ਕਰਦੇ ਹਾਂ, ਗੁਰੂ ਘਰ 'ਚ ਹਾਜ਼ਰੀ ਭਰਦੇ ਹਾਂ, ਹੌਲੀ ਹੌਲੀ ਸਾਡੇ ਮਨ ਦੇ ਜਿਹੜੇ ਔਗਣ ਹਨ ਉਹ ਔਗਣ ਘਟਣੇ ਸ਼ੁਰੂ ਹੋ ਜਾਂਦੇ ਨੇ। ਬੰਦਾ ਈਰਖਾ ਕਰਨੋਂ ਹਟ ਜਾਂਦਾ ਹੈ, ਝੂਠ ਬੋਲਣਾ ਛੱਡ ਦਿੰਦਾ ਹੈ, ਮਨ ਦੇ ਵਿੱਚ ਲਾਲਚ ਘਟ ਜਾਂਦਾ ਹੈ, ਕਿਸੇ ਚੀਜ਼ ਦਾ ਲਾਲਚ ਨਹੀਂ ਰਹਿੰਦਾ ਹੈ। ਇਸ ਤਰ੍ਹਾਂ ਹੌਲੀ ਹੌਲੀ ਸਾਰੇ ਗੁਣ ਆ ਜਾਂਦੇ ਨੇ, ਔਗਣ ਮੁੱਕ ਜਾਂਦੇ ਨੇ। ਇਹ ਸੰਗਤ ਦੀ ਪ੍ਰਾਪਤੀ ਦਾ ਗੁਣ ਹੈ। ਮਹਾਰਾਜ ਹੁਣ ਅੱਗੇ ਇਹਨਾਂ ਦੀ ਗੱਲ ਕਰਦੇ ਨੇ ਕਿ ਜਿਨ੍ਹਾਂ ਨੇ ਗੁਰੂ ਦੀ ਸੰਗਤ ਕੀਤੀ ਹੈ, ਸਤ ਸੰਗਤ ਕਰਕੇ ਨਾਮ ਜਪ ਕੇ ਪ੍ਰਭੂ ਭਗਤੀ ਕਰਦਿਆਂ ਹੋਇਆਂ ਆਪਣੇ ਮਨ ਦੇ ਅੰਦਰੋਂ ਖੋਟੀ ਮੱਤ ਖੋ ਦਿੱਤੀ, ਦੁਰਮਤ ਖੋ ਦਿੱਤੀ, ਗੁਰਮਤਿ ਦੇ ਧਾਰਨੀ ਹੋ ਗਏ। ਗੁਰੂ ਦੇ ਪਿਆਰ ਦੇ ਵਿੱਚ ਜੁੜ ਗਏ ਹਨ ਜਿਹੜੇ, ਜਿਨ੍ਹਾਂ ਦੇ ਦਿਨ ਰਾਤ ਹੀ ਹਿਰਦੇ ਅੰਦਰ ਵਾਹਿਗੁਰੂ ਦਾ ਨਾਮ ਚੱਲ ਪੈਂਦਾ ਹੈ, ਗੁਰਮੁਖ ਬਣ ਜਾਂਦੇ ਹਨ, ਨਾਮ ਦੇ ਪਿਆਰੇ, ਨਾਮ ਦੇ ਰਸੀਏ ਹੋ ਜਾਂਦੇ ਹਨ। ਮਹਾਰਾਜ ਕਹਿੰਦੇ ਐਸੇ ਜਿਹੜੇ ਤੇਰੇ ਨਾਮ ਦੇ ਰਸੀਏ ਨੇ, ਨਾਮ ਦੇ ਪਿਆਰੇ ਨੇ, ਤਿਨ ਕੀ ਧੂੜ ਨਾਨਕ ਦਾਸ ਬਾਂਛੈ।
ਮਹਾਰਾਜ ਕਹਿੰਦੇ ਮੈਂ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ, ਜਿਹੜਾ ਤੇਰਾ ਸਿਮਰਨ ਕਰਨ ਵਾਲੇ, ਤੇਰੇ ਪਿਆਰੇ ਨਾਮ ਦੇ ਜਪਣ ਵਾਲੇ ਨੇ, ਜਿਨ੍ਹਾਂ ਨੇ ਖੋਟੀ ਮੱਤ ਖੋ ਲਈ ਹੈ, ਤੇਰਾ ਸਿਮਰਨ ਕਰਕੇ ਜਿਨ੍ਹਾਂ ਦੇ ਹਿਰਦੇ ਅੰਦਰ ਗੁਣਾਂ ਦਾ ਖਜ਼ਾਨਾ ਭਰ ਗਿਆ ਹੈ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਬਾਂਛੈ ਮੰਗਦਾ ਹਾਂ, ਚਾਹੁੰਦਾ ਹਾਂ। ਜਿਨ ਹਰ ਨਾਮ ਹਿਰਦੈ ਪਰੋਈ, ਜਿਨ੍ਹਾਂ ਨੇ ਨਾਮ ਨੂੰ ਹਿਰਦੇ 'ਚ ਪਰੋਇਆ ਹੋਇਆ, ਜਿਨ੍ਹਾਂ ਹਿਰਦੇ ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸਿਆ ਹੋਇਆ, ਕਿਉਂਕਿ ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸ ਜਾਂਦਾ ਹੈ ਉਹਨਾਂ ਦੇ ਮਿਲਣ ਦਾ, ਉਹਨਾਂ ਦੀ ਸੰਗਤ ਦਾ ਇਹ ਵੱਡਾ ਲਾਹਾ ਹੈ ਸਾਨੂੰ। ਉਹਨਾਂ ਦੇ ਕੋਲੋਂ ਹਰ ਸਮੇਂ ਨਾਮ ਦੀਆਂ ਕਿਰਨਾਂ, ਨਾਮ ਦੀਆਂ ਲਹਿਰਾਂ ਵਗਦੀਆਂ ਹਨ। ਜਦੋਂ ਅਸੀਂ ਉਹਨਾਂ ਕੋਲ ਜਾਂਦੇ ਹਾਂ, ਸਾਡੇ ਮਨ ਨੂੰ ਸ਼ਾਂਤੀ ਆਉਂਦੀ ਹੈ, ਮਨ ਨੂੰ ਟਿਕਾਅ ਆਉਂਦਾ ਹੈ। ਫਿਰ ਉਹਨਾਂ ਦੇ ਚਰਨ ਜਿੱਥੇ ਟਿਕ ਜਾਂਦੇ ਹਨ, ਉਹ ਧਰਤੀ ਵੀ, ਉਹ ਧੂੜੀ ਵੀ ਪਵਿੱਤਰ ਹੋ ਜਾਂਦੀ ਹੈ। ਅਠਸਠ ਤੀਰਥ ਜਹ ਸਾਧ ਭਗਤ ਹੈ, ਤਹ ਬੈਕੁੰਠ ਜਹ ਨਾਮ ਉਚਰੈ। ਜਿੱਥੇ ਐਸਾ ਸਾਧੂ ਰੱਬ ਦਾ ਪਿਆਰਾ ਆਪਣੇ ਚਰਨ ਧਰ ਦਿੰਦਾ, ਉੱਥੇ ਅਠਾਹਠ ਤੀਰਥ ਬਣ ਜਾਂਦੇ ਨੇ। ਉੱਥੇ ਹੀ ਮਹਾਨ ਵੱਡਾ ਬੈਕੁੰਠ ਸੱਚਖੰਡ ਬਣ ਜਾਂਦਾ, ਜਿੱਥੇ ਉਹ ਬੈਠ ਕੇ ਆਪ ਹੀ ਜਪਦਾ, ਹੋਰਾਂ ਨੂੰ ਨਾਮ ਜਪਾਉਂਦਾ ਹੈ। ਸੋ ਆਪ ਨੇ ਵੀ ਗੁਰੂ ਕੇ ਚਰਨਾਂ 'ਚ ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੱਚਖੰਡ ਦਾ ਆਨੰਦ ਮਾਣਿਆ, ਨਿਤਨੇਮ ਸੁਣੇ ਨੇ, ਬਾਣੀ ਸੁਣੀ ਹੈ, ਵਿਚਾਰਾਂ ਸੁਣੀਆਂ ਹਨ। ਆਪਾਂ ਸਾਰੇ ਵਡਭਾਗੇ ਹਾਂ। ਹੋਰ ਆਪਣੇ ਜੀਵਨ ਨੂੰ ਗੁਰੂ ਚਰਨਾਂ 'ਚ ਜੋੜੀਏ, ਨਾਮ ਜਪੀਏ, ਸੇਵਾ ਸਿਮਰਨ ਭਗਤੀ ਕਰੀਏ, ਸਤ ਸੰਗਤ ਕਰੀਏ, ਜੀਵਨ ਦਾ ਲਾਹਾ ਲੈ ਕੇ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ ਦੇ ਵਡਭਾਗੇ ਬਣੀਏ। ਭੁੱਲਾਂ ਮਾਫ ਕਰਨੀਆਂ। ਵਡਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਵਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।